ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ ਤੇ ਪਹੁੰਚ ਚੁੱਕੇ ਆ ਸੋਨੂ ਸਾਹਿਬ ਕੋਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ?
ਬਹੁਤ ਹੀ ਵਧੀਆ ਵੀਰ ਜੀ।
ਸਭ ਠੀਕ ਠਾਕ ਜੀ?
ਠੀਕ ਚੱਲਣ ਡਿਆ ਕੰਮ, ਬਹੁਤ ਵਧੀਆ ਵੀਰ ਜੀ।
ਵਧੀਆ ਵਧੀਆ।
ਤੁਹਾਡੇ ਵੀਰਾਂ ਭੈਣ ਭਰਾਵਾਂ ਦੇ ਸਿਰ ਤੇ ਚੱਲਦਾ।
ਚਲੋ ਕੋਈ ਗੱਲ
ਫੋਨ ਤੇ ਵੀਰ ਜੀ ਇੱਕ ਦੋ ਵਾਰ ਟਾਈਮ ਲਿਆ ਤੇ ਮਾਲ ਵਿਕ ਜਾਂਦਾ ਰਿਹਾ।
ਬਿਲਕੁਲ ਬਿਲਕੁਲ ਜੀ।
ਤੇ ਕੁਝ ਤੁਹਾਡਾ ਵੀ ਟਾਈਮ ਨਹੀਂ ਲੱਗਦਾ ਕਿ ਉਹ ਕੰਮ ਆ ਜ਼ਿਆਦਾ ਸੁੱਖ ਨਾਲ। ਚਲੋ ਮਹਾਰਾਜ ਹਰ ਭੈਣ ਭਰਾ ਨੂੰ ਇਦਾਂ ਹੀ ਕੰਮ ਰੱਖੇ, ਹਨਾ ਜੀ? ਤੇ ਝੋਟੀਆਂ ਅੱਜ ਮੇਰੇ ਕੋਲ ਜ਼ਿਆਦਾ ਚੰਗੀਆਂ ਜੇ ਭਾਜੀ।
ਠੀਕ ਆ।
ਚਾਰ ਕੁ ਝੋਟੀਆਂ ਦਾ ਭਾਅ ਜਿਹੜਾ ਉਹ ਮੌਕੇ ਤੇ ਕਰਾਂਗੇ, ਕਿਉਂ ਮੇਰੇ ਕਿਸੇ ਸੱਜਣ ਮਿੱਤਰ ਨਾਲ ਗੱਲ ਚੱਲਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਝੋਟੀਆਂ ਜ਼ਿਆਦਾ ਚੰਗੀਆਂ ਤੇ ਜ਼ਿਆਦਾ ਦੁੱਧ ਵਾਲੀਆਂ, ਮੂੰਹ ਦੀਆਂ ਗੱਲਾਂ ਨਹੀਂ, ਭੈਣ ਭਰਾ ਆਪੇ ਦੱਸਣਗੇ ਵੀ ਝੋਟੀਆਂ ਕਿੰਨੇ ਦੁੱਧ ਵਾਲੀਆਂ ਤੇ ਕਿੱਦਾਂ ਦੀਆਂ ਜੀ।
ਚਲੋ।
ਬਾਕੀ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਕੋਈ ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ, ਸਾਡੇ ਘਰ ਤਸੱਲੀ ਜਿੰਨੇ ਟਾਈਮ ਮਰਜ਼ੀ ਕਰ।
ਬਿਲਕੁਲ।
ਜਦੋਂ ਭਾਜੀ ਮਾਲ ਵੇਚ ਦਈਦਾ, ਮਹੀਨੇ ਮਹੀਨੇ ਦੋ ਦੋ ਮਹੀਨੇ ਦੀ ਗਾਰੰਟੀ ਨਹੀਂ ਜੇ ਲਈ ਜਾਂਦੀ।
ਨਹੀਂ ਲਈ ਜਾਂਦੀ।
ਕਿਉਂ ਅਗਲਾ ਸਾਡੀ ਸੇਵਾ ਦੇ ਉੱਤੇ ਜਾ ਕੇ 3-4 ਦਿਨ ਦੁੱਧ ਦਿੰਦੀ ਆ, ਬਾਅਦ ਚ ਲੋਕ ਸੇਵਾ ਨਹੀਂ ਕਰਦੇ। ਜਿਹੋ ਜਿਹੀ ਸੇਵਾ ਕਰੂਗਾ ਉਹੋ ਜਿਹਾ ਵੀਰ ਜੀ ਦੁੱਧ ਚੋਲੂਗਾ।
ਉਹ ਤਾਂ ਹੈਗਾ ਬਾਈ।
ਬਾਕੀ ਗੱਲ ਆ ਵਾ ਵੀ ਅਸੀਂ ਤੇ ਵੀਰ ਜੀ ਤੁਹਾਨੂੰ ਪਤਾ ਜਿਹੜਾ ਵੇਚਣ ਵਾਲਾ ਬੰਦਾ ਢਿੱਲ ਨਹੀਂ ਕਰਦਾ।
ਨਹੀਂ ਕਰਦਾ।
ਉਹ ਤੇ ਅਗਲਾ ਪਾਸਾ ਵੇਂਹਦਾ ਵੀ ਕਿੱਧਰ ਨੂੰ ਮੈਂਹ ਜਾਂਦੀ।
ਕਿੱਧਰ ਨੂੰ ਜਾਂਦੀ, ਬਿਲਕੁਲ।
ਆਹ ਗੱਲ ਆ ਭਾਜੀ। ਬਾਕੀ ਝੋਟੀ ਮਾੜੀ ਨਾ ਕਦੇ ਲਈ ਤੇ ਨਾ ਲਈਏ।
ਬਿਲਕੁਲ ਜੀ।
ਆਪਣਾ ਮਾਲਕ ਕੋਲੋਂ ਡਰ ਕੇ ਇਹ ਗੱਲ ਆਹਨੇ ਆ, ਮਹਾਰਾਜ ਬਾਬੇ ਸ਼ੇਖ ਪੱਤੇ ਵਾਲੇ ਕੋਲੋਂ, ਵੀ ਮਹਾਰਾਜ ਨੇ ਬਲ ਇਹੋ ਜਿਹਾ ਬਖਸ਼ਿਆ ਵਾ ਵੀ ਜਾਂਦੀ ਤੁਰੀ ਜਾਂਦੀ ਮੈਂਹ ਵੇਖ ਲੈਂਦੇ ਆ, ਟਾਈਮ ਪਾਸ ਮੇਰੇ ਕੋਲੋਂ ਨਹੀਂ ਜੇ ਹੁੰਦਾ।
ਨਹੀਂ ਹੁੰਦਾ, ਬਿਲਕੁਲ।
ਤੁਹਾਨੂੰ ਪਤਾ ਸੰਦੀਪ, ਮੇਰੇ ਕੋਲੋਂ ਨਹੀਂ ਟਾਈਮ ਪਾਸ ਲਈ ਜਾਂਦੀ, 8-10 ਕਿਲੋ ਵਾਲੀ ਮੇਰੇ ਕੋਲੋਂ ਨਹੀਂ ਜੇ ਵਿਕਦੀ।
ਨਹੀਂ।
ਮੈਂ ਤਾਂ ਟੌਪ ਤੋਂ ਟੌਪ ਹੀ ਵਧੀਆ ਲੈ ਕੇ ਵੇਚਦਾ, ਅੱਗੇ ਮਹਾਰਾਜ ਦਾ ਸਾਰਾ ਕੁਝ। ਤੇ ਬਾਕੀ ਵੀਰ ਜੀ ਹੱਥ ਬੰਨ੍ਹ ਕੇ ਵੀਰ ਜੀ ਤਾਂ ਸਾਰੇ ਵੀਰਾਂ ਨੂੰ ਇਹੋ ਆ ਵੀ ਭਾਜੀ ਸਾਡੇ ਵੀ ਧੀਆਂ ਭੈਣਾਂ ਵਾ, ਕਮੈਂਟ ਮੇਰਾ ਵੀਰ ਚੰਗੇ ਕਰਿਆ ਕਰੋ।
ਹਾਂ ਬਾਜੀ ਬਸ।
ਹਾਂ, ਜੇ ਕੋਈ ਉਦਾਂ ਗੱਲ ਦਿਲ 'ਚ ਹੈਗੀ ਤੇ ਮੇਰਾ ਫੋਨ ਨੰਬਰ ਚੱਲਦਾ ਥੱਲੇ ਟਾਈਟਲ 'ਚ, ਮੈਨੂੰ ਫੋਨ ਲਾ ਲਿਆ ਕਰੋ।
ਬਿਲਕੁਲ।
ਭਲਾ ਹਰ ਭੈਣ ਭਰਾ ਨੇ ਵੀਡੀਓ ਵੇਖਣੀ ਤੇ ਕਮੈਂਟ ਵਧੀਆ ਕਰਾਂਗੇ ਤੇ ਵਧੀਆ ਰਿਸਪੌਂਸ ਮਿਲੂ। ਪਤਾ ਲੱਗਣ ਡਿਆ ਪਿਆ ਹੁਣ ਵੀਰ ਜੀ ਕੌਣ ਕਮੈਂਟ ਗਲਤ ਕਰਦਾ।
ਪਤਾ, ਉਹ ਪਤਾ ਲੱਗ ਲੱਗਦਾ।
ਲੱਗਦਾ ਵੀਰ ਜੀ? ਲੱਗ ਜਾਂਦਾ। ਚਲੋ ਵੀਰ ਜੀ, ਸ਼ੰਭੂ ਵੀਰ, ਚਲਾਈਏ ਕੰਮ, ਹਨਾ? ਇਹ ਵੀਰ ਜੀ ਦੂਜਾ ਸੂਆ ਝੋਟੀ ਜੇ। ਸੂਈ ਨੂੰ ਅੱਜ ਆ ਵੇਖ ਲਓ, ਉਹਦਾ ਪਾਉਣੀ ਨਹੀਂ, ਮੇਰਾ ਇਰਾਦਾ ਹੈ ਅਗਲੀ ਵੀਡੀਓ 'ਚ ਪਾਉਣ ਦੀ।
ਵਾਹ ਜੀ, ਲੈ ਵੀ।
ਦਿਨ ਛੇਵਾਂ, ਪੰਜਵਾਂ, ਛੇਵਾਂ ਦਿਨ ਹੀ ਆ, ਪਰ ਚੀਜ਼ ਵੇਖੋ।
ਐਂਡ ਹੀ ਆ।
ਹਾਂਜੀ, ਦੁੱਧ ਭਾਜੀ ਆਪਾਂ ਤੇ 20 ਪਲੱਸ ਮੰਨ ਕੇ ਲਈ ਜੇ ਝੋਟੀ।
ਹਾਂਜੀ।
ਅੱਗੇ ਵੀਰ ਹੀ ਦੱਸਣਗੇ, ਕੋਈ ਇਹਨੂੰ ਟਾਈਮ ਨਹੀਂ, ਕੋਈ ਇਹਨੂੰ ਬਾਜ਼ਾਰ ਨਹੀਂ ਜੇ ਝੋਟੀ ਨੂੰ।
ਬਿਲਕੁਲ, ਬਿਲਕੁਲ।
ਬੋਲੇ ਤੋਂ ਖਾਲੀ ਹੋਈ ਵਿਖਾਲਤੀ ਜੇ।
ਠੀਕ ਆ।
ਹਾਂ।
ਹੁਣ ਭਾਜੀ ਕਿੰਨਾ ਇਸ ਟਾਈਮ ਬੋਲਾ?
ਹੁਣ 15 ਕਿਲੋ ਤੋਂ ਬਾਹਰ ਹੋਊਗਾ।
15 ਕਿਲੋ ਬਾਹਰ ਹੈਗਾ, ਹਨਾ ਜੀ?
ਹੁਣ ਹੋਊਗਾ ਜੀ।
ਲੈ ਵੀ, ਲੈ ਵੀ ਸ਼ੰਭੂ, ਥਣ ਲੇਵਾ ਦਿਖਾ ਕਰਾਂ ਦੀ ਤੇ ਝੋਟੀ ਵਿਖਾ ਰਹੇ, ਬਹੁਤ ਸੋਹਣੀ ਝੋਟੀ ਆ। ਆਪ ਹੀ ਆਈਡੀਆ ਲਾ ਲਓ ਹੁਣ ਦੁੱਧ ਕਿੰਨੇ ਕਰਨਾ ਹੈ, ਵਿਖਾ।
ਵੇਖ ਲਓ ਭਾਜੀ।
ਬਿੰਦੀਆਂ ਨਾਲੇ, ਚੱਡੇ ਵੀ ਬਿੰਦੀਆਂ ਨਾ ਭਾਜੀ।
ਬਿੰਦੀਆਂ, ਬਿੰਦੀਆਂ।
ਲੈ ਵਿਖਾ।
ਰੁਕ ਜਾ ਪੁੱਤ, ਰੁਕ ਜਾ। ਖਲੋ ਜਾ। ਸ਼ਦੈਣੇ ਡਰਦੀ ਕਿਉਂ?
ਬਸ ਤੇ ਸਿੰਗ ਵਿਖਾ ਕਰੇ, ਬਹੁਤ ਸੋਹਣਾ।
ਸਿੰਗ ਤੇ ਮਾੜਾ ਲਿਆ ਹੀ ਨਹੀਂ ਜਾਂਦਾ।
ਓਰੀਜਨਲ ਸਿੰਗ ਹੀ ਆ ਨਾ ਭਾਜੀ?
ਓਰੀਜਨਲ, ਜੋ ਵੀ ਕੁਛ ਓਰੀਜਨਲ ਹੀ ਆ।
ਬਿਲਕੁਲ। ਹਾਂਜੀ ਸੋਨੂ ਜੀ।
ਮੁੱਲ ਵੀਰ ਜੀ ਇਹਨਾਂ ਝੋਟੀਆਂ ਚੌਵਾਂ ਦਾ ਵੀਰ ਜੀ, ਪੰਜਾਂ ਝੋਟੀਆਂ ਦਾ, ਚਾਰ ਦਾ, ਮੌਕੇ ਤੇ ਗਾਹਕ ਆਊਗਾ ਕਰਾਂਗੇ, ਕੋਈ ਜ਼ਿਆਦਾ ਨਹੀਂਗਾ, ਠੀਕ ਹੀ ਆ।
ਲੈ
ਇਹ ਵੀਰ ਦੋ ਦੰਦ ਕੱਟੀ ਆ।
ਪਹਿਲਾ ਸੂਆ।
ਪਰ ਚੀਜ਼ ਪਹਿਲਾ ਸੂਆ, ਪਰ ਇਹੋ ਜਿਹੀ ਕਦੀ ਕਦਾਈ ਮਿਲਦੀ ਭਾਜੀ।
ਵੇਖ ਸਿੰਗ, ਥਣ ਲੇਵਾ, ਸਿੰਗ ਸ਼ਿੰਗਾਰ ਵੇਖੋ।
ਸੋਨੂ ਜੀ, ਮਾੜਾ ਸਿੰਗ ਵਿਖਾਇਆ ਝੋਟੀ ਦਾ। ਦੋ ਦੰਦ ਝੋਟੀ ਆ ਇਹ, ਵੇਖੋ ਹੁਣ ਦੱਸੋ।
ਅਜੇ ਤੇ ਵੱਡੀ ਵੇਖੋ।
ਵਾਹ ਜੀ।
ਚੀਜ਼ ਵੇਖ ਸੰਦੀਪ ਸਿੰਘ
ਇਹ ਸ਼ੰਭੂ, ਨੇੜੇ ਲਿਆ ਕੈਮਰਾ, ਕੈਮਰਾ ਨੇੜੇ ਲਿਆ, ਦੇਖ।
ਵੇਖੋ।
ਇੱਧਰ ਲੈ ਕੈਮਰਾ। ਸਿੰਗ ਵੇਖ ਲੈ।
ਸਿੰਗ ਵੇਖ ਲਓ ਭਾਜੀ।
ਬਿਲਕੁਲ ਛੋਟਾ ਸਿੰਗ।
ਉਂਗਲ ਨਹੀਂ ਲੰਘਦੀ। ਤੇ ਚਿਹਰਾ ਮੋਹਰਾ ਤੇ ਰੰਗ ਪਿਓਰ, ਪਿਓਰ।
ਪਿਓਰ ਮੋਹਰਾ ਹੈ ਨਾ ਜੀ?
ਤੇ ਰੰਗ ਰੁੰਗ ਵੇਖੋ, ਥਣ ਵੇਖੋ ਥੱਲੇ ਝੋਟੀ ਨੂੰ ਲੱਗਾ।
ਬਾਈ ਜੀ, ਦੁੱਧ ਕਿੰਨਾ?
ਦੁੱਧ ਹੁਣ 13 ਤੋਂ 14 ਕਿਲੋ ਕੱਚਾ ਹੋਊਗਾ।
13-14 ਕਿਲੋ ਕੱਚਾ ਹੀ।
ਹਾਂ, ਦੁੱਧ 18 ਕਿਲੋ ਦੀ ਗਰੰਟੀ ਲੈ ਲਾਂਗੇ ਇਹਦੀ।
ਅੱਛਾ।
ਐ ਝੋਟੀ ਦੀ ਪਹਿਲਣ ਕੱਟੀ 18 ਕਿਲੋ ਦੁੱਧ, ਜੇ ਨਾ ਪਾਏ ਮੇਰੇ ਘਰ ਮੈਨੂੰ ਛੱਡ ਜਿਓ ਝੋਟੀ।
ਵਾਹ ਜੀ ਵਾਹ, ਸੋਨੂ ਜੀ ਐਂਡ ਕਰਾਇਆ ਪਿਆ ਬਾਈ ਜੀ।
ਹਾਂਜੀ।
ਬੱਚਾ ਕੱਟਾ ਜੀ?
ਹਾਂਜੀ, ਕੱਟੇ ਹੀ ਆ ਸਾਰੇ।
ਸਾਰੇ ਮਗਰ ਕੱਟੇ।
ਇੱਕੋ ਕੱਟੀ ਆ।
ਇਹ ਦੋ ਦੰਦ ਝੋਟੀ ਆ, ਬਸ ਐਂਡ ਆ ਪੂਰੀ ਲੰਬਾਈ ਚੌੜਾਈ।
ਵੇਖੋ, ਬੇਲ ਬੂਲ ਵੇਖ ਲਓ, ਲੰਬਾਈ ਬੇਲ ਐਡੀ ਹੁੰਦੀ ਨਹੀਂ ਜੇ।
ਪਹਿਲਾਂ ਦੱਸਿਆ ਜੀ ਕਿ ਤੁਸੀਂ ਮਾੜੀ ਮੈਂਹ ਲਈ ਨਹੀਂ।
ਨਾ ਮਾੜੀ ਵਿਕੇ ਵੀਰੇ।
ਬਿਲਕੁਲ ਸਹੀ, ਇਹ ਵੀ ਐਡੇ ਦਾ ਫਰਕ ਪੈ ਜਾਂਦਾ ਨਾ ਬਾਈ ਜੀ।
ਵੇਖੋ ਥਣ, ਪਹਿਲਣ ਕੱਟੀ, ਦੋ ਦੰਦ, ਥਣ ਵੇਖੋ ਪੀੜ੍ਹੀ ਦੇ ਪਾਵੇ ਵਰਗਾ।
ਹਾਂ, ਬਸ।
ਆਹ ਗੱਲਾਂ ਜੀ।
ਚਲੋ, ਇਹ ਵੀ ਮੁੱਲ ਫੋਨ ਤੇ।
ਮੌਕੇ ਤੇ ਕਰਾਂਗੇ ਮੁੱਲ, ਗਾਹਕ ਆਊਗਾ ਤੇ ਜਿਹੜੀ ਮਰਜ਼ੀ ਲੈ ਜਾਊ, ਪਿਆਰ ਨਾਲ ਜਿਹੜਾ ਮੰਗੂ ਉਹਨੂੰ ਜਾਨ ਵੀ ਦੇ ਦਾਂਗੇ।
ਠੀਕ ਆ। ਆ
ਇਹ ਚੌਗੀ ਆ ਕੱਟੀ, ਪਰ ਲੇਵਾ ਵੇਖੋ, ਥਣ ਲੇਵਾ ਨਹੀਂ ਜੇ ਲੱਗਦਾ।
ਆ ਵੀ ਚੀਜ਼ ਵਿਖਾ ਸ਼ੰਭੂ, ਆ ਵੀ ਚੀਜ਼ ਵਿਖਾ।
ਪਿੱਠ ਪੁੜਾ ਵਿਖਾ ਲੈ।
ਪਿੱਠ ਪੁੜਾ ਵਿਖਾ।
ਪਿੱਠ ਵਿਖਾ ਕੱਟੀ ਦੀ, ਪਿੱਠ ਥੜੇ ਵਰਗੀ ਪਈ ਆ।
ਮਨ ਖੁਸ਼ ਹੁੰਦਾ ਏ
ਕੋਈ ਕਹਿ ਨਾ ਦੇਵੇ ਵੀ ਦੂਜਾ ਸੂਆ ਵਾ, ਪਹਿਲਾ ਸੂਆ, ਚੌਗੀ ਮੂੰਹ।
ਚਾਰ ਦੰਦ ਦਾ।
ਦੇਖ ਲਓ ਭਾਜੀ।
ਆ ਸਿੰਗ ਸ਼ੰਭੂ ਦੇ ਨੇੜੇ ਵਿਖਾ।
ਸਿੰਗ ਸੁੰਗ ਵਿਖਾਓ, ਰੀਜਨ ਵਾਲੀ ਆ ਤੇ ਪਿੱਠ ਵੇਖੋ।
ਲੰਮੇ ਇੱਧਰ ਤੁਰੋ।
ਦੋਹਰੀ ਪਿੱਠ ਦੀ ਝੋਟੀ ਆ, ਦੇਖੋ ਪਿੱਠ ਵੇਖੋ। ਵੇਖੋ ਥਣ ਲੇਵਾ।
ਵੇਖ।
ਅਜੇ ਬੱਚਾ ਬੁੱਚੇ ਨਹੀਂ ਲਾਏ ਇਸ ਕਰਕੇ ਕਿ ਹਾਂ, ਦੇਖੋ ਥਣਾਂ ਚ ਆ ਜਾਂਦੀਆਂ।
ਬਾਈ ਜੀ, ਬੜੀ ਭਰੀ ਝੋਟੀ ਹੈ ਨਾ।
ਬੜੀ ਸਾਂਭੀ ਕੇ ਸੱਜਣ ਨੇ ਆਪਣੇ ਨੇ।
ਹਾਂ, ਲੰਬਾਈ ਵੇਖੋ ਝੋਟੀ ਦੀ ਕਿੰਨੀ।
ਹਾਂਜੀ।
ਤੇ ਬਾਈ ਜੀ, ਕਿਹੜੇ ਇਲਾਕੇ ਤੋਂ?
ਹਰਿਆਣਾ ਹਿਸਾਰ ਦਾ। ਮਾਲ ਹਿਸਾਰ ਦਾ। ਡਰਦੀ।
ਵਾਹ ਵੀ ਸ਼ੰਭੂ। ਠੀਕ ਹੈ ਫਿਰ। ਤੁਹਾਨੂੰ ਚੁਆ ਪਸਮਾ ਦਾ ਕਹਿੰਦੇ ਲੋੜ ਹੀ ਨਹੀਂ।
ਆਂਦੇ ਮੈਨੂੰ ਹੀ ਲੱਗਾ ਆਂਦੀਆਂ।
ਆਹ।
ਪੀੜ੍ਹੀ ਦੇ ਪਾਵੇ ਵਰਗਾ ਤੇ ਫਿਰ ਚਵਾ ਤੇ ਪਸਮਾ।
ਅੱਛਾ ਜੀ।
ਇਹਦੇ ਕੋਲ ਹੁਣ 16 ਕਿਲੋ ਕੱਚਾ ਦੁੱਧ ਜੀ।
ਹੁਣ ਚਲੋ।
ਚੋਣ ਵਾਲਾ, ਚੱਲ ਬੇਟਾ।
ਇਹ ਵੀ ਮੁੱਲ ਫੋਨ ਤੇ।
ਹਾਂ, ਫੋਨ ਤੇ। ਨਹੀਂ, ਮੌਕੇ ਤੇ ਵੇਖੋ।
ਹਾਂਜੀ, ਮੌਕੇ ਤੇ।
ਹਾਂ, ਤੂੰ ਨੂੰ ਟੱਚ ਚ ਲਿਆ ਥੋੜਾ, ਤੂੰ ਤਾਂ ਬਾਹਰ ਹੋ ਤੂੰ ਤਾਂ ਬਾਹਰ ਹੋ ਭੈਣ ਜੀ।
ਵੇਖੋ ਬਾਈ ਮਾੜਾ। ਕਿਉਂ? ਠੀਕ ਹੈ ਕਿ ਨਹੀਂ?
ਹਾਂ, ਗੱਲਾਂ ਜੀ। ਤੇ ਇਹ ਦੋ ਦੰਦ ਕੱਟੀ ਆ ਗਈ।
ਅੱਛਾ।
ਪਰ ਤੁਸੀਂ ਵੀਡੀਓ ਬੜੀਆਂ ਬਣਾਈਆਂ, ਜੇ ਇੰਨੀ ਅੱਜ ਤੱਕ ਸਾਫ਼ ਵੇਖੀ ਹੋਊਗੀ ਤੇ ਮੈਨੂੰ ਆਪ ਕਹਿ ਦਿਓ ਵੀ ਇਹੋ ਜਿਹੀ ਜੁਗਾੜ ਵਾਲੀ ਕੱਟੀ ਵੇਖੀ ਕਿਤੇ। ਵੇਖ ਲਓ, ਬੜੀਆਂ ਵੀਡੀਓ ਤੁਸੀਂ ਬਣਾਈਆਂ, ਦੋਂਦੀ ਕੱਟੀ ਨੂੰ ਇਹੋ ਜਿਹਾ ਬਲ ਲੱਗਦਾ।
ਬਾਈ ਜੀ, ਇਹਨੂੰ ਵੇਖੋ, ਇਹੋ ਝੋਟੇ ਸਿਰ ਤੇ ਮੂੰਹੋਂ ਨਿਕਲਦੇ ਆ ਨਾ ਬਾਈ ਜੀ।
ਵੇਖੋ ਭਾਜੀ, ਮੂੰਹੋਂ ਨਹੀਂ ਜੇ ਹੁੰਦੀ।
ਬਾਈ ਜੀ, ਲੰਮੀ ਫੇਰ ਤੋਂ ਐ ਲਿਓ।
ਐਨੂੰ।
ਐ ਲਿਓ।
ਦੇਖੋ ਮਗਰ, ਮਗਰ, ਸ਼ੰਭੂ ਮਗਰ।
ਵਾਹ, ਵਾਹ, ਵਾਹ।
ਦੇਖ ਹੁਣ ਵੇਖ। ਵੇਖ ਜੁਗਾੜ।
ਸ਼ੰਭੂ, ਹੁੰਦਾ ਮਨ ਖੁਸ਼ ਕਿ ਨਹੀਂ?
ਹੋਇਆ ਕਿ ਨਹੀਂ ਮਨ ਖੁਸ਼ ਪੂਰਾ?
ਹਾਂ।
ਐਡੀ ਦੂਰ ਆਇਆਂ ਦਾ ਹੋਇਆ ਮਨ ਖੁਸ਼, ਥਕੇਵਾਂ ਲੱਥਾ ਕਿ ਨਹੀਂ?
ਪੂਰੇ ਲਹਿ ਗਏ, ਲਹਿ ਗਏ, ਥਕੇਵਾਂ ਲਹਿ ਗਏ ਜੀ।
ਠੀਕ ਹੈ ਜੀ।
ਤੇ ਬਾਈ ਜੀ, ਕਿੰਨਾ ਕਰ ਦੂ ਬਾਈ ਜੀ ਤੁਹਾਡੇ ਹਿਸਾਬ ਨਾਲ ਜੀ ਇਹ?
ਇਹਦੇ ਕੋਲ ਹੁਣ ਇਹਦੇ ਕੋਲ 17 ਕਿਲੋ ਦੁੱਧ ਆ ਕੱਟੀ ਕੋਲ।
ਅੱਛਾ।
ਹੁਣ ਚੋਣ ਵਾਲਾ।
ਹਾਂਜੀ।
ਚੋਣ ਵਾਲਾ ਜਦੋਂ ਚੋਤਾ ਜਿੱਦਾਂ ਨਿੰਬੂ ਨਿਚੋੜਿਆ ਹੁੰਦਾ ਜੀ।
ਹਾਂਜੀ।
ਆਹ ਵੇਖੋ।
ਤੇ ਚਵਾ ਮਾੜਾ ਮਾੜਾ ਇਸ਼ਾਰਾ ਦੇਣ ਦੀ ਲੋੜ ਆ, ਮਾੜਾ ਮਾੜਾ ਇਸ਼ਾਰਾ, ਇਸ਼ਾਰਾ ਹੀ।
ਹਾਂ ਆ ਵੇਖ ਵੇ, ਆ ਵੇਖ ਵੇਖ ਕਿਉਂ
ਵੇਖੋ, ਦੇਖੋ, ਵੇਖੋ ਚੀਜ਼ ਵੇਖੋ।
ਇਹ ਵੀ ਮੌਕੇ ਤੇ ਹੀ।
ਇਹਦਾ ਮੌਕੇ ਤੇ ਉਹਦਾ ਸੰਦੀਪ ਵੀਰ, ਚਲੋ ਗੱਲ ਮਾਨ ਨਹੀਂ ਕਰਨਾ ਚਾਹੀਦਾ, ਮਹਾਰਾਜ ਦਾ ਸਾਰਾ ਕੁਝ। ਇਦਾਂ ਦੀ ਕੱਟੀ ਵੇਖੀ ਕਦੇ? ਅੱਜ ਤੱਕ ਬੜੀਆਂ ਵੀਡੀਓ ਬਣਾਈਆਂ ਤੁਸੀਂ, ਇੰਨੀ ਸਾਫ਼ ਚੀਜ਼ ਵੇਖੀ ਕਿਤੇ?
ਨਹੀਂ ਨਹੀਂ ਨਹੀਂ, ਬਹੁਤ ਸੋਹਣੀ ਝੋਟੀ ਨਹੀਂ ਹੈਗੀ ਹੈ ਜੀ, ਹੈਗੀ ਦੱਸੀ ਜਾਂਦੀ ਹੈ ਜੀ
ਆਪੇ ਦੱਸ ਦੋ ਜੇ ਵੇਖੀ। ਵੇਖ ਲਓ ਭਾਜੀ, ਆਪ ਦੱਸ ਦੀਜੇ। 20 ਕਿਲੋ ਵਾਲੀ ਝੋਟੀ ਜੇ ਪਲੂਣ, ਤੇ ਵੇਖੋ ਭਾਵੇਂ ਮੋੜ ਕੇ ਜੇਬੇ ਜਾਊਗੇ ਚ ਪਾ ਲਓ ਜੋ ਮਰਜੀ।
ਬਾਜੀ। ਆ ਨਹੀਂ, ਠੀਕ ਹੈ, ਬਿਲਕੁਲ।
ਮਹਾਰਾਜ ਨੇ ਬਲ ਬਖਸ਼ਿਆ। ਉਹ ਵੀ ਦੋ ਦੰਦ ਕੱਟੀ।
ਇਹ ਤੁਸੀਂ ਦੀਵਾਲੀ ਪਹਿਲੇ ਲੈ ਆਂਦੇ ਭਾਜੀ ਫਿਰ ਹੈ
ਹਾਂ, ਦੀਵਾਲੀ ਫਿਰ ਭਾਜੀ ਜੇ ਲਿਆਈ ਦੀਆਂ ਤੇ ਦੀਵਾਲੀ ਵਾਲੇ ਆਉਂਦੇ ਇੱਥੇ।
ਆਂਦੇ ਆ। ਬਸ ਬਸ ਬਸ, ਲੈ ਦੋ ਦੰਦ ਇਹ ਵੀ ਵਿਖਾਓ।
ਆਹ ਗੱਲ ਜੇ, ਦੋ ਦੰਦ ਕੋਈ ਕਹਿ ਨਾ ਦਵੇ ਦੂਜਾ ਸੂਆ ਵਾ। ਦੇਖ ਲਓ,
ਹਾਂ, ਦੋ ਦੰਦ, ਪਿਓਰ ਦੋ ਦੰਦ।
ਕੋਈ ਨਾ, ਜਿੱਦਾਂ ਦਾ ਜੁਗਾੜ ਆ ਉਦਾਂ ਤਾਂ ਕਹੂਗਾ ਦੂਜਾ ਸੂਆ ਲੋਕ, ਪਰ ਦੋਂਦੀ ਆ ਮੂੰਹ ਤੋਂ।
ਵਾਹ ਜੀ ਵਾਹ।
ਵੇਖੋ, ਇਹਦੇ ਕੋ ਵੀ 16 ਕਿਲੋ ਦੁੱਧ ਆ ਕੱਟੀ ਕੋ।
ਅੱਛਾ ਜੀ,
ਹਾਂਜੀ, ਵੇਖੋ ਥਣ ਲੇਵਾ ਵੇਖੋ, ਆ ਤੁਰਦੀ ਆ ਜਿੱਦਾਂ ਪੀੜੀ ਦੇ ਪਾਵੇ ਵਾਂਗੂ, ਐ ਬੋਚ ਬੋਚ ਕੇ ਜਿੱਦਾਂ ਮੇਮਾਂ ਤੁਰਦੀਆਂ।
ਸੋਨੂ ਜੀ ਐਂਡ ਹੀ ਹੈ ਜੀ। ਹਾਂ, ਲੈ ਸ਼ੰਭੂ ਦਿਖਾ ਦੇ ਕਰਾ, ਦੋ ਦੰਦ ਪਿਓਰ ਝੋਟੀ ਆ।
ਵੇਖ ਲਓ ਭਾਜੀ,
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਕਰ ਦਈਏ, ਫਿਰ ਉਹਦੇ ਚੋਂ ਛੋੜ ਕਰਾਂਗੇ।
ਕਰ ਦੋ ਬਾਜੀ, ਕੋਈ ਨਹੀਂ। ਹਾਂਜੀ ਬਿਲਕੁਲ।
1.80, 5 ਛੋੜ, 1.75 ਦੀ ਝੋਟੀ ਦੇਣੀ ਹੈ, ਪਰ ਇਹੋ ਜੀ ਕੋਈ ਦੇ ਨਹੀਂ ਜੇ ਸਕਦਾ।
ਹਾਂਜੀ, 75 ਦੇਣੀ ਆ ਬਸ। ਇੱਕ ਅੱਸੀ ਦੇ ਪੰਜ ਹੀ ਛੋੜ।
ਛੋੜ ਤੇ ਥਣ ਥੁਣ ਗਾੜੀਆਂ ਵਿਖਾਲ ਸ਼ੰਭੂ, ਵਿਖਾ ਥਣ ਜਗਾੜ ਇਹੋ ਜਿਹਾ ਪਿਓਰ ਦੋਂਦੀ।
ਬਸ ਠੀਕ ਆ। ਪਿਓਰ ਦੋ ਦੰਦ ਦੋਂਦੀ।
ਤੇ ਇਹ ਚੌਗੀ ਕੱਟੀ ਆ ਗਈ ਗਾੜੀ, ਇਹਦੇ ਮਗਰ ਕੱਟੀ ਜੇ।
ਅੱਛਾ
ਤੇ ਇਹਦੇ ਕੋਲ ਹੁਣ 16 ਕਿਲੋ ਠੰਡਾ ਦੁੱਧ ਹਜੇ ਹੁਣ ਚੋਣ ਦਾ, ਚੋਣ ਵਾਲਾ ਜਿਹੜਾ ਠੰਡਾ 16 ਕਿਲੋ ਜੀ।
ਅੱਛਾ, ਹੁਣ ਇਸ ਟਾਈਮ ਸ਼ੰਭੂ ਇਧਰ ਵਿਖਾ ਨਹੀਂ ਦਿੰਦਾ ਮੈਂ ਨਾ ਬਾਜੀ।
ਤੇ ਜਗਾੜ ਵੇਖੋ ਥੱਲੇ, ਵੇਖੋ ਜਗਾੜ
ਠੀਕ ਆ ਸੋਨੇ ਜੀ, ਇਹਦਾ ਮੰਨ ਗਏ ਬਾਈ ਜੀ, ਮੰਨ ਗਏ।
ਵੇ, ਮੰਨ ਗਏ ਕਿ ਨਹੀਂ? ਲੱਥਾ ਥਕੇਵਾ।
ਮੈਂ ਨਾ ਲੈ ਗਿਆ ਬਾਈ ਜੀ, ਲੈ ਗਿਆ।
ਚਲੋ ਮਹਾਰਾਜ ਲਵਾਵੇ ਚੀਜ਼ਾਂ ਵੇਖ ਕੇ।
ਸੋਨੂ ਜੀ, ਇਹ ਫਿਰ ਕਿੰਨਾ ਕਰ ਦੂ ਬਾਈ ਜੀ ਦੁੱਧ ਆ ਜੀ?
ਦੁੱਧ 2 ਕਿਲੋ ਵਧਾਊਗੀ ਹੋਰ, ਹੁਣ ਦੁੱਧ 16 ਠੰਡਾ ਜੇ।
ਅੱਛਾ ਜੀ,
ਹਾਂਜੀ, ਠੰਡਾ 16, ਠੰਡਾ 16।
ਖਾਣ ਵੇ ਚਾਰ ਦੇ ਝੋਟੀ ਆ।
ਤੇ ਨਾੜਾ ਨੂੜਾ ਵੇਨਸ ਵੇਖ ਲਓ।
ਹਾਂ ਬਾਜੀ, ਫਿਰ ਇਹਦੀ ਕੀਮਤ?
ਇਹਦਾ ਵੀਰ ਮੁੱਲ 1.75 ਤੇ 5 ਛੋੜ 1.70, ਉਹਦੇ ਚ 2 ਤੁਹਾਡਾ ਮਾਨ।
ਹਾਂਜੀ ਠੀਕ ਆ, ਚਲੋ 68 ਨਹੀਂ ਦੇ ਸਕਦੇ।
1.68 ਦੀ ਕੋਈ ਨਹੀਂ ਦੇ ਸਕਦਾ, ਇੰਨੇ ਦੁੱਧ ਵਾਲੀ ਨਹੀਂ ਜੇ ਦੇ ਸਕਦਾ, ਉਦਾਂ ਭਾਵੇਂ ਨਗ ਪੂਰਾ ਹੋ ਜੇ।
ਬਿਲਕੁਲ ਬਿਲਕੁਲ।
ਫੇਰ ਵਿਖਾਲ ਦੇ ਸ਼ੰਭੂ ਸਾਰੀਆਂ ਲੇਵੇ ਲੂਵੇ ਵਿਖਾਲ ਕੱਟੀਆਂ ਦੇ ਹੱਥ।
ਫੇਰ ਵਿਖਾ ਦੇ ਸ਼ੰਭੂ ਕਿ ਲੈ, ਫੇਰ ਵਿਖਾ ਦੇ। ਪਿਓਰ ਦੋ ਦੋ ਦੰਦ ਝੋਟੀਆਂ, ਚਾਰ ਚਾਰ ਦੰਦ ਝੋਟੀਆਂ।
ਦੇਖੋ ਵੇਖੋ ਵੇਖੋ ਪਿੱਠ ਬੇਲ ਵੇ, ਪਿੱਛੇ ਥੜਾ ਹੁੰਦਾ ਜਿੱਦਾਂ।
ਆ ਝੋਟੀ ਵੇਖ ਕਿੱਡੀ ਸ਼ੰਭੂ, ਵੇਖ ਕਿੱਡੀ ਵਾਕਿਆ ਆ ਲੰਮੀ ਲੰਮੀ ਵੇ ਝੋਟੀ ਵੇ।
ਆਹ ਚੀਜ਼ ਦਾ ਮੁੱਲ ਪੈਂਦਾ, ਲੰਮੀ ਲੰਮੀ ਵੇਖੋ ਥੱਲੇ ਜਗਾੜ, ਆਹ ਚੀਜ਼ਾਂ ਦਾ ਭਾਜੀ ਮੁੱਲ ਪੈਂਦਾ ਜੀ, ਇਹਨਾਂ ਚੀਜ਼ਾਂ ਦਾ।
ਠੀਕ ਹੈ ਕਿ ਨਹੀਂ? ਆ ਚੀਜ਼ਾਂ ਮੁੱਲ ਪੈਂਦਾ ਆ।
ਰੰਗ ਵੇਖੋ, ਰੰਗ ਝੋਟੀ ਜਾਮਣੂ ਵਰਗੇ ਰੰਗ ਆ ਮਈਆਂ ਦੇ।
ਆ ਵੇ।
ਹਾਂ।
ਇਹੋ ਜਿਹੇ ਮੇਲੇ ਖੜੇ ਨੇ, ਹੋਰ ਮੇਲੇ ਜਾਣੀਆਂ।
ਮੇਲੇ ਚ ਇਹੋ ਜਿਹੇ 10-10 ਲੱਖ ਮੰਗਣ ਇਹੋ ਜਿਹੀਆਂ ਦਾ।
ਬਿਲਕੁਲ ਬਿਲਕੁਲ।
ਇਹ ਅਸਲ ਮੇਲੇ ਵਾਲੀਆਂ।
ਅਸਲ ਮੇਲੇ ਵਾਲੀਆਂ।
ਲੋਕ ਜੋ ਮਰਜ਼ੀ ਕਹੀ ਜਾਣਾ ਜੇ ਮੇਲੇ ਵਾਲੇ ਪਸ਼ੂ, ਪਰ ਅਸੀਂ ਮਹਾਰਾਜ ਦਾ ਹੰਕਾਰ ਨਹੀਂ ਕਰਦੇ। ਬਾਬੇ ਨਾਨਕ ਦਾ ਸਾਰਾ ਕੁਝ, ਬਾਬੇ ਸ਼ੇਖ ਪੱਤੇ ਵਾਲੇ ਦਾ। ਭਰਾ ਤੁਹਾਡੇ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਅਚਲ ਸਾਹਿਬ ਗੁਰਦੁਆਰਾ ਸਾਹਿਬ ਤੋਂ ਲਹਿੰਦੇ ਪਾਸੇ 2 ਕਿਲੋਮੀਟਰ। ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ, ਉਹਦੀ ਬੈਕ ਸਾਈਡ। ਨਾਗੀਆਣਾ ਸਾਹਿਬ ਵੀ 3 ਕਿਲੋਮੀਟਰ ਤੇ ਅਚਲ ਸਾਹਿਬ 2 ਕਿਲੋਮੀਟਰ। ਬਾਕੀ ਫੋਨ ਨੰਬਰ ਤੁਹਾਡੇ ਭਰਾ ਦਾ 9878394751, ਦੂਜਾ ਨੰਬਰ 7814824449, ਦੋਵਾਂ ਤੇ WhatsApp ਚੱਲਦਾ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।